ਰਾਣਾ ਜੀ ਕਰੂੰਗੇ ਹੁਣ। ਤਾਂ ਹੀ ਆਇਆ ਰਾਣਾ ਜੀ, ਰਾਣਾ ਜੀ।
ਇਹਨਾਂ ਕੋਲ ਸਾਨੂੰ ਇੱਕ ਇਹਨਾਂ ਦੇ ਗੱਲੇ ਦਾ ਪਤਾ ਇਹਦਾ, ਸਾਨੂੰ ਇਸ ਗੱਲੇ ਦਾ ਹੀ ਨਹੀਂ ਪਤਾ ਵੀ ਨਾਲੇ ਮੈਂ ਰੋਜ਼ ਆ ਕੇ ਬਹਿੰਦਾ।
ਕੰਮ ਤਾਂ ਉਹਦਾ ਹੀ ਹੈ।
ਹੈਂ?
ਕੰਮ ਤਾਂ ਉਹਦਾ ਹੀ ਹੈ।
ਇਹਨੂੰ ਇੱਥੇ ਵੀ ਤੂੰ ਕੈਮਰੇ ਦਾ ਪਤਾ ਨਹੀਂ ਵੀ ਕੈਮਰਾ ਹੈਗਾ ਇੱਥੇ।
ਪਤਾ ਨਹੀਂ ਹੋਣਾ ਹੈ। ਇਹ ਇੱਕ ਉੱਧਰ ਵੀ ਆ ਸਾਹਮਣੇ।
ਉਹ ਉਹ ਪਰਲਾ ਕੱਲਾ ਉਹ ਉੱਪਰ ਵਾਲਾ।
ਹਾਂਜੀ, ਉਹ
ਉਹ ਬੰਦਾ ਤੋੜ ਲਿਆ ਵਾ ਕਿ ਤੋੜਦਾ ਉਹ ਪੈਸੇ ਕੱਢਦਾ ਵਿੱਚੋਂ।
ਜਿੱਪ ਅੰਦਰ ਹੈਗੀ ਭੈਣ। ਜਿੱਪ ਖੋਲ ਦੀ ਬੈਲਟ।
ਉਹ
ਇੱਥੇ ਤੇ ਪੈਸੇ ਰੱਖੇ ਹੋਏ ਸਾਰੇ। ਇਹਦਾ ਮਤਲਬ ਉਹਨਾਂ ਨੂੰ ਪਤਾ ਤਾਂ ਫਿਰ ਇੱਥੇ ਪਏ ਨਾ।
ਪਹਿਲਾਂ ਇਹ ਆਏ ਸੀ।
ਹਾਂਜੀ।
ਇਹ ਤਾਂ ਉਹਨਾਂ ਥੋੜਾ ਜ਼ਿਆਦਾ ਆਉਂਦਾ। ਤੁਹਾਡੀ ਪਛਾਣ ਚ ਆਉਂਦਾ ਬੰਦਾ ਇਹ? ਕੋਈ ਗਾਹ ਗੂਹ ਕਿਤੇ ਆਉਂਦਾ ਹੋਵੇ ਕੋਈ?
ਕੋਈ ਪਤਾ ਨਹੀਂ। ਜ਼ਿਆਦਾ ਪਿੱਛੇ ਕਰਤੀ ਹੈ।
ਇਹ ਨਾ ਜਿਹੜੀ ਥੋੜਾ ਕੱਲ੍ਹ ਵਾਲੀ ਵੀਡੀਓ ਦੇਖ ਸਾਰੀ ਦਿਨ ਦੀ, ਉੱਥੇ ਜੇ ਆਏ ਹੋ ਤਾਂ ਮੋਟਰਸਾਈਕਲ ਖੜਾ ਹੋਣਾ ਪਤਾ ਹੈ ਉਹ ਨਹੀਂ ਹੈ ਸਾਲੇ, ਉਹ ਤਾਂ ਲੱਗਦੇ ਨਹੀਂ ਮੈਨੂੰ। ਆ ਆਇਆ।
ਤਾਲੇ ਤੋੜਦੇ ਦਾ ਨਹੀਂ ਪਤਾ ਲੱਗਦਾ।
ਉਹ ਚੱਕ ਦੇ ਕੈਮਰੇ।
ਪਹਿਲਾਂ ਜਦੋਂ ਆਏ ਹੋਣੇ ਉਦੋਂ ਦੀ ਹੋਣੀ ਹੈ, ਜਦੋਂ ਕੈਮਰੇ ਚੱਕੇ ਉੱਪਰ ਨੂੰ ਉਹਨੇ।
ਤਾਂ ਦੇਖਣਾ ਆ।
ਆ ਗਏ। ਅੱਛਾ।
ਆ ਕਿਆ ਹੈ ਇਹ?
ਐਸਾ ਦੂਏ ਬਾਹਰ।
ਕੋਈ ਨਹੀਂ, ਤੂੰ ਦੇਖਣਾ ਉਹ। ਹਾਂ। ਨਾ ਨਾ, ਕਾਫੀ
ਇੱਕ ਵਾਰੀ ਨਾ ਬਾਹਰ ਵਾਲਾ ਕੈਮਰਾ ਚਲਾ, ਜਦੋਂ ਕੈਮਰੇ ਉੱਪਰ ਚੱਕਦੇ ਇਹ। ਇੰਨੇ ਕੁ ਵਜੇ ਚਲਾਏ ਨਾ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਭਾਜੀ, ਜਿਹੜੀ ਇਹ ਘਟਨਾ ਹੋਈ ਕੀ?
ਭਾਜੀ, ਸਾਨੂੰ ਤਾਂ ਸਵੇਰੇ ਆਏ ਪਤਾ ਲੱਗਿਆ ਜੀ। ਗੋਲਡ ਕੁਮਾਰ ਜੀ ਨਾਲ ਦੁਕਾਨ ਦੇ ਮਾਲਕ ਹੈ, ਇਹਨਾਂ ਨੇ ਦੱਸਿਆ ਵੀ ਸਾਡੀ ਦੁਕਾਨ 'ਚ ਚੋਰੀ ਹੋ ਗਈ। ਅਕਸਰ ਅਸੀਂ ਇਹਨਾਂ ਕੋਲ ਆਉਂਦੇ ਰਹਿੰਦੇ ਆ। ਬਾਕੀ ਜਦੋਂ ਸਵੇਰੇ ਅਸੀਂ ਆਏ ਆ, ਆ ਕੇ ਦੇਖਿਆ ਜੀ, ਜਿਹੜੀ ਮੇਨ ਸ਼ਟਰ ਦੇ ਦੋਹੇ ਜਿੰਦੇ ਆ, ਦੋਨੋਂ ਜਿੰਦੇ ਤੋੜੇ ਹੋਏ ਸੀਗੇ ਜੀ।
ਭਾਜੀ, ਲੱਗਦਾ ਨਹੀਂ ਜਿਸ ਤਰੀਕੇ ਨਾਲ ਚੋਰੀਆਂ ਵੱਧ ਰਹੀਆਂ, ਕਾਫੀ ਜ਼ਿਆਦਾ ਲੋਕਾਂ ਨੂੰ ਵੀ ਹੋ ਰਿਹਾ?
ਹਾਂਜੀ। ਭਾਜੀ ਦੇਖੋ, ਮੇਨ ਰੋਡ ਦੇ ਉੱਤੇ ਦੁਕਾਨ ਹੈ, ਸੇਫ ਜਗ੍ਹਾ ਦੁਕਾਨ ਹੈ। ਜਦੋਂ ਸੇਫ ਜਗ੍ਹਾ ਦੁ- ਦੁਕਾਨ ਤੇ ਚੋਰੀ ਹੋ ਸਕਦੀ ਹੈ ਤਾਂ ਬਾਕੀ ਦੁਕਾਨਾਂ ਜਿਹੜੀਆਂ ਪਿੱਛੇ ਵਾਲੀਆਂ, ਉਹ ਕਿੱਥੇ ਸੇਫ ਹੋ ਸਕਦੀਆਂ ਜੀ?
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਭਾਜੀ, ਇਹਦੀ ਛਾਣਬੀਣ ਪੜਤਾਲ ਕੀਤੀ ਜਾਵੇ ਜੀ, ਬੰਦਿਆਂ ਦਾ ਪਤਾ ਲੱਗ ਸਕਦਾ ਹੈ।
ਵੀ ਕੌਣ ਬੰਦੇ ਆ, ਕੌਣ ਨਹੀਂ, ਹੋਰ ਦੁਕਾਨਾਂ ਦਾ ਵੀ ਬਚਾਅ ਹੋ ਸਕਦਾ।
ਕੁਮਾਰ ਹੈ ਜੀ।
ਕੀ ਗੱਲ ਹੋਈ ਹੈ ਜੀ?
ਰਾਤ ਤਕਰੀਬਨ ਸਾਢੇ ਗਿਆਰਾਂ ਵਜੇ ਦੇ ਕਰੀਬ ਚੋਰੀ ਹੋਈ ਜੀ ਇੱਥੇ। ਇਹ ਸਾਡੇ ਉੱਧਰ ਕੈਮਰੇ ਡੇਟ ਥੋੜ੍ਹੀ ਅੱਗੇ ਪਿੱਛੇ ਹੋਈ ਵੀ।
ਅੱਛਾ।
ਰਾਤ ਤਕਰੀਬਨ ਸਾਢੇ ਗਿਆਰਾਂ ਵਜੇ ਦੀ ਗੱਲ ਹੈ ਜੀ। ਇਹ ਚਾਰ ਬੰਦੇ ਤੇ ਜੀ ਇਹ। ਇਹਨਾਂ ਨੇ ਪਹਿਲਾਂ ਸ਼ਟਰ ਦੇ ਜਿੰਦੇ ਤੋੜੇ ਔਰ ਜਿੰਦੇ ਤੋੜ ਕੇ ਫਿਰ ਸ਼ਟਰ ਲਾ ਕੇ ਇੱਕ ਬੰਦਾ ਅੰਦਰ ਆਇਆ, ਇੱਕ ਬਾਹਰ ਰਿਹਾ ਜੀ। ਫਿਰ ਇਹਨਾਂ ਨੇ ਜੋ ਕੰਮ ਕੀਤਾ, ਕੈਸ਼ ਵਗੈਰਾ ਸਾਡਾ ਲੈ ਗਏ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਕੈਸ਼ ਭਾਜੀ ਚਾਲੀ ਕੁ ਹਜ਼ਾਰ ਦੇ ਕਰੀਬ ਤਾ, ਚਾਲੀ ਬਿਆਲੀ ਹਜ਼ਾਰ ਰੁਪਇਆ।
ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਹੈ ਤਲਾ?
ਹਾਂਜੀ ਹਾਂਜੀ ਸਰ, ਦੇ।